ਮੈਂ ਗਡਕਰੀ ਸਾਹਿਬ ਨੂੰ ਮਿਲਿਆ, ਮੈਂ ਚੇਅਰਮੈਨ ਐਨਐਚਏਆਈ ਨੂੰ ਮਿਲਿਆ, ਉਹਨਾਂ ਨੂੰ ਰਿਕੁਐਸਟ ਕੀਤੀ। ਉਹਨਾਂ ਨੇ ਕੰਟਰੈਕਟਰਸ ਨੂੰ ਕਿਹਾ ਕਿ ਡਬਲ ਮਸ਼ੀਨਰੀ ਲਗਾਓ। ਇਹ ਬੇਟਾ, ਥੋੜਾ ਇੱਧਰ ਹੋ ਜਾਓ, ਪਿਛਲਿਆਂ ਨੂੰ ਨਹੀਂ ਦਿਸ ਰਿਹਾ। ਕੋਈ ਨਾ, ਆਪਣੀ ਫੋਟੋ ਘੱਟ ਆ ਜਾਏ, ਪਰ ਮੈਂ ਤਾਂ ਇਹਨਾਂ ਨੂੰ ਮਿਲਣਾ ਹੈ। ਤੇ ਉਹ ਹੁਣ ਦੇਖੋ, ਸਵਾ ਸਾਲ ਵਿੱਚ, ਡੇਢ ਸਾਲ ਵਿੱਚ ਐਲੀਵੇਟਿਡ ਰੋਡ ਕੰਪਲੀਟ ਕਰਾਤੀ। ਹਰ ਦਸ ਦਿਨ, ਪੰਦਰਾਂ ਦਿਨ, ਕਦੀ ਹਫਤੇ ਬਾਅਦ ਮੈਂ ਮੀਟਿੰਗ ਕਰਦਾ ਸੀ ਔਰ I made ਸ਼ੋਰ ਕਿ ਜਲਦੀ ਤੋਂ ਜਲਦੀ ਖਤਮ ਹੋ ਜੇ। ਉਹਦੇ ਵਿੱਚ ਫਰਨੀਚਰ ਮਾਰਕੀਟ ਵਾਲਿਆਂ ਦੀ ਵੀ ਪ੍ਰੋਬਲਮ ਸੀ ਕਿ ਡਿਜ਼ਾਈਨ ਚੇਂਜ ਕਰਾਓ, ਸਾਡਾ ਤਾਂ ਕੰਮ ਬੰਦ ਹੋ ਜਾਊ। ਐਨਐਚਏਆਈ ਦੇ ਪ੍ਰੋਜੈਕਟ 'ਚ ਡਿਜ਼ਾਈਨ ਚੇਂਜ ਕਰਾਉਣਾ ਕੋਈ ਸੌਖਾ ਨਹੀਂ ਹੁੰਦਾ, ਉਹਨਾਂ ਦੇ ਇੰਜੀਨੀਅਰਿੰਗ ਤੱਕ, ਉੱਪਰ ਤੱਕ ਜਾਂਦਾ ਹੈ। ਉਹਨਾਂ ਨੂੰ ਬੁਲਾਇਆ, ਵਿਜ਼ਿਟ ਕਰਾਈ, ਉਹ ਵੀ ਕਰਾਇਆ। ਇਸ ਡੇਢ ਸਾਲ 'ਚ ਇਹ ਹੈ, ਕੋਈ ਪੀਐਸਪੀਸੀਐਲ ਦੀਆਂ ਕੇਬਲਾਂ ਸੀ, ਉਹ ਕਰਾਈਆਂ। ਸੋ ਅਲਟੀਮੇਟਲੀ ਐਲੀਵੇਟਿਡ ਰੋਡ ਜਲਦੀ ਕਰਤੀ। ਹੁਣ ਮੇਰੇ ਦੋ ਫੇਰ ਮੈਂ ਦੋਸਤਾਂ ਦੀ ਗੱਲ ਨਾਲ ਕਰਨੀ ਪੈਂਦੀ ਹੈ। ਉਹ ਕਹਿੰਦੇ ਜੀ ਐਲੀਵੇਟਿਡ ਰੋਡ ਤਾਂ ਸਾਡੇ ਵੇਲੇ ਚਾਲੂ ਹੋਈ ਸੀ। ਮੈਂ ਕਿਹਾ ਭਲਿਓ ਮਾਨਸੋ, ਤੁਹਾਡੇ ਵੇਲੇ ਨਹੀਂ ਹੋਈ ਸੀ, ਅਕਾਲੀ ਦਲ ਵੇਲੇ ਹੋਈ ਸੀ। ਇਹ ਪਹਿਲਾਂ ਅਕਾਲੀ ਦਲ ਵੇਲੇ ਜਦੋਂ ਪਹਿਲੀ ਸਰਕਾਰ ਸੀ ਉਦੋਂ ਹੋਈ, ਫਿਰ ਕਾਂਗਰਸ ਦੀ ਸਰਕਾਰ ਆ ਗਈ। ਦੇਖੋ, ਕੰਮ ਤਾਂ ਚਾਲੂ ਹੋਈ ਹੁੰਦੇ ਆ, ਕੰਪਲੀਸ਼ਨ ਕਰਾਉਣਾ ਜ਼ਰੂਰੀ ਹੈ। ਕੰਮ ਕਰਤਾ ਜੀ, ਹੁਣ ਅਸੀਂ ਕਰ ਦਾਂਗੇ, ਕੋਈ ਧਿਆਨ ਨਹੀਂ ਦੇ ਰਿਹਾ ਸੀ ਉਹਦੇ ਵੱਲ। ਲੋਕਾਂ ਨੂੰ ਇਨਕਨਵੀਨੀਅੰਸ ਬਹੁਤ ਸੀ, ਸੋ ਉਹ ਖਤਮ ਕੀਤੀ। ਹੁਣ ਉਹਦੀ ਥੱਲੇ ਬਿਊਟੀਫਿਕੇਸ਼ਨ ਹੋ ਰਹੀ ਹੈ ਸਾਰੇ ਦੀ। ਤੁਸੀਂ ਦੇਖੋਗੇ ਲੁਧਿਆਣੇ ਦਾ ਲੈਂਡਸਕੇਪ ਬਦਲ ਜਾਏਗਾ। ਈਐਸਆਈ ਹਸਪੀਟਲ ਉੱਨੀ ਸੌ ਸੱਤਰ ਚ ਬਣਿਆ ਸੀ, ਇਲਾਜ ਹੀ ਨਹੀਂ ਹੁੰਦਾ ਸੀ ਉੱਥੇ, ਪੇਸ਼ੈਂਟ ਜਾਂਦਾ ਸੀ, ਪ੍ਰਾਈਵੇਟ ਹਸਪੀਟਲ ਚ ਭੇਜ ਦਿੰਦੇ ਸੀ। ਹੁਣ ਮੈਂ ਉਹ ਵੀ ਭੁਪਿੰਦਰ ਯਾਦਵ ਜੀ ਨੂੰ ਮਿਲਿਆ, ਸੈਂਟਰ ਨੂੰ ਅਹ ਦੇ ਮਿਨਿਸਟਰ ਸੀ, ਉਹਨਾਂ ਨੂੰ ਰਿਕੁਐਸਟ ਕੀਤੀ, ਸੁਰਭੀ ਮਲਕ ਜੀ ਕੋਲੋਂ ਰਿਪੋਰਟ ਬਣਵਾਈ, ਪੈਸੇ ਉਹਨਾਂ ਤੋਂ ਰਿਲੀਜ਼ ਕਰਾਏ। ਅੱਜ ਉੱਥੇ ਆਈਸੀਯੂ ਵੀ ਹੈ, ਐਮਰਜੈਂਸੀ ਵੀ ਹੈ ਔਰ ਸੈਂਟਰਲੀ ਏਅਰ ਕੰਡੀਸ਼ਨ ਹੋ ਗਿਆ। ਔਰ ਮੈਂ ਤੁਹਾਨੂੰ ਦੱਸ ਰਿਹਾ, ਮੈਨੂੰ ਉਦੋਂ ਓਂਕਾਰ ਸਿੰਘ ਪਾਵਾ ਜੀ ਮਿਲੇ, ਏਵਨ ਸਾਈਕਲ ਵਾਲੇ। ਉਹ ਕਹਿੰਦੇ ਜੀ ਹੁਣ ਸਾਡੇ ਬੰਦੇ ਜਾਂਦੇ ਆ, ਉੱਥੇ ਇਲਾਜ ਹੁੰਦਾ। ਉਹ ਕਹਿੰਦੇ ਮੇਰੇ ਡਰਾਈਵਰ ਨੇ ਕਿਹਾ ਜੀ ਈਐਸਆਈ ਹਸਪੀਟਲ ਬਦਲ ਗਿਆ। ਖੁਸ਼ੀ ਉਦੋਂ ਹੁੰਦੀ ਹੈ ਜਦੋਂ ਬਾਕੀ ਲੋਕੀ ਕਹਿਣ, ਕਿਉਂਕਿ ਈਐਸਆਈ ਹਸਪੀਟਲ ਬਣਿਆ ਹੋਇਆ ਸੀ ਡੇਢ ਸਾਲ 'ਚ। ਉਹਨਾਂ ਨੇ ਦਸ ਮੈਡੀਕਲ ਕਾਲਜ ਪੂਰੇ ਇੰਡੀਆ 'ਚ ਬਣਾਉਣੇ ਸੀ, ਉਹਦੇ ਵਿੱਚ ਲੁਧਿਆਣਾ ਇੱਕ ਹੈ। ਪੱਚੀ ਛੱਬੀ ਵਿੱਚ ਈਐਸਆਈ ਮੈਡੀਕਲ ਕਾਲਜ ਖੁੱਲ੍ਹ ਰਿਹਾ ਹੁਣ ਚਾਰ ਪੰਜ ਮਹੀਨਿਆਂ ਬਾਅਦ, ਔਰ ਇਹ ਤੀਜਾ ਮੈਡੀਕਲ ਕਾਲਜ ਲੁਧਿਆਣੇ 'ਚ ਹੋਏਗਾ, ਡੀਐਮਸੀ, ਸੀਐਮਸੀ, ਉਸ ਤੋਂ ਬਾਅਦ ਈਐਸਆਈ ਹਸਪੀਟਲ।
ਸਿਵਲ ਹਸਪੀਟਲ, ਸਾਡੇ ਐਮਐਲਏ ਸਾਹਿਬ ਹੈ ਪੱਪੀ ਜੀ ਉੱਥੇ ਦੇ, ਜਿਹੜੇ ਸਿਵਲ ਹਸਪੀਟਲ ਉਹਨਾਂ ਦੇ ਅੰਡਰ ਆਉਂਦਾ, ਉਹ ਆਪਣੇ ਮੂੰਹੋਂ ਕਹਿੰਦੇ ਕਹਿੰਦੇ ਸੰਜੀਵ ਜੀ, ਚਾਲੀ ਸਾਲ ਹੋ ਗਏ ਮੈਂ ਇੱਥੇ ਇੱਟ ਲੱਗਦੇ ਨਹੀਂ ਦੇਖੀ। ਜਿਸ ਦਿਨ ਪਹਿਲੇ ਦਿਨ ਮੈਂ ਮੀਟਿੰਗ ਕਰਨ ਗਿਆ ਸਿਵਲ ਹਸਪੀਟਲ 'ਚ, ਸਿਵਲ ਸਰਜਨ, ਐਸਐਮਓ ਉੱਥੇ ਬੈਠੇ। ਮੈਂ ਕਿਹਾ ਜੀ ਤੁਹਾਡੀ ਪ੍ਰੋਬਲਮ ਕੀ ਹੈ? ਜਦੋਂ ਉਹਨਾਂ ਨੇ ਸਾਰੀਆਂ ਪ੍ਰੋਬਲਮਾਂ ਦੱਸਤੀਆਂ, ਮੈਨੂੰ ਨਹੀਂ ਸਮਝ ਆਇਆ ਵੀ ਮੈਂ ਕੰਮ ਕਿੱਧਰੋਂ ਚਾਲੂ ਕਰਾਂ। It was ਮਤਲਬ ਹੁਣ ਮੈਂ ਤੁਹਾਨੂੰ ਪ੍ਰੋਬਲਮਾਂ ਦੱਸੋ, ਦੇਖੋ ਰੋਣਾ ਵੀ ਆਉਂਦਾ ਹੈ, ਬਟ it ਕਹਿੰਦੇ ਜੀ ਤੀਹ ਹਜ਼ਾਰ ਚੂਹਾ ਇੱਥੇ, ਲਿਫਟਾਂ ਬਾਰਾਂ ਸਾਲ ਤੋਂ ਨਹੀਂ ਚੱਲਦੀਆਂ, ਬਾਥਰੂਮਾਂ ਦੇ ਬਾਹਰੋਂ ਨਹੀਂ ਨਿਕਲਿਆ ਜਾ ਰਿਹਾ ਸੀ, ਸੀਵਰੇਜ ਬਲੌਕਡ, ਛੱਤਾਂ ਚੋਰੀਆਂ। ਐਨੀਵੇ, ਮੈਂ ਇੱਕ ਕੋਈ ਕੰਪਨੀ ਕੀਤੀ, ਉਹਦੀ ਰਿਪੋਰਟਾਂ ਬਣਵਾਈਆਂ ਔਰ ਅੱਜ ਸਿਵਲ ਹਸਪੀਟਲ ਜਾ ਕੇ ਦੇਖੋ, ਪ੍ਰਾਈਵੇਟ ਹਸਪੀਟਲ ਵਰਗਾ ਬਣਾਤਾ। ਕਰੋੜਾਂ ਰੁਪਏ ਦਾ ਤਾਂ ਸਿਰਫ ਆਪਰੇਸ਼ਨ ਥੀਏਟਰ ਲਗਾਤਾ। ਮੈਂ ਇੱਥੇ ਪੁੱਛੂੰਗਾ ਕਿਸੇ ਨੂੰ, ਕੋਈ ਸਿਵਲ ਹਸਪੀਟਲ ਗਿਆ ਕਦੀ? ਇੱਕ ਇੱਕ ਹੱਥ ਨਹੀਂ ਖੜਾ ਹੋਣਾ। ਤੁਸੀਂ ਕਦੋਂ ਗਏ?
ਗਏ ਸੀ ਔਰ ਰਿਪੋਰਟ ਡੋਪ ਟੈਸਟ ਕਰਨ ਜਾਣਾ ਪੈਂਦਾ।
ਅਸਲੇ ਦੇ ਅਸਲੇ
ਡੋਪ ਟੈਸਟ ਕਰਨ ਜਾਣਾ ਪੈਂਦਾ।
ਅੱਛਾ, ਪਰ ਉਹ ਕਦ- ਕਦੋਂ ਦਾ ਸੀ?
ਆ, ਪਿਛਲੇ ਸਾਲ ਹੀ।
ਪਿਛਲੇ ਸਾਲ। ਦੇਖੋ, ਇੱਕ ਹੱਥ ਖੜਾ ਹੋਇਆ, ਉਹ ਵੀ ਸਾਲ ਚ ਕਰੀ। ਕਿਉਂ? ਮੈਂ ਤੁਹਾਨੂੰ ਦੱਸਦਾ ਵਾਈ। ਸਿਵਲ ਹਸਪੀਟਲ ਇੱਕ ਐਦਾਂ ਦੀ ਜਗ੍ਹਾ ਹੈ ਜਿੱਥੇ ਉਹ ਬੰਦਾ ਜਾਂਦਾ ਜਿਹੜਾ ਵਿਚਾਰਾ ਇੱਕ ਰੁਪਿਆ ਸਿਹਤ ਤੇ ਨਹੀਂ ਖਰਚ ਸਕਦਾ। ਇੱਕੋ ਹੀ ਜਗ੍ਹਾ ਹੈ ਜਿੱਥੇ ਇਲਾਜ ਵੀ ਫ੍ਰੀ ਹੋਣਾ, ਦਵਾਈਆਂ ਵੀ ਫ੍ਰੀ ਹੋਣੀਆਂ। ਆਪਣੇ ਲੋਕਾਂ ਨੂੰ ਤਾਂ ਰੱਬ ਕਰੇ ਨਾ ਹੋਵੇ, ਜੇ ਕੁਝ ਹੋ ਜੇ ਆਪਾਂ ਸੀਐਮਸੀ ਚਲੇ ਜਾਣਾ, ਕਿਸੇ ਨਰਸਿੰਗ ਹੋਮ ਚਲੇ ਜਾਣਾ, ਅਪੋਲੋ ਚਲੇ ਜਾਣਾ, ਫੋਰਟਿਸ ਚਲੇ ਜਾਣਾ। ਉਹਨਾਂ ਦਾ ਧਿਆਨ ਕਿੰਨੇ ਰੱਖਣਾ? ਅੱਜ ਦੀ ਡੇਟ ਵਿੱਚ ਕੋਈ ਵੀ ਸਰਜਰੀ ਤੁਹਾਨੂੰ ਚਾਹੀਦੀ ਹੈ, ਉੱਥੇ ਹੁੰਦੀ ਹੈ ਗਰੀਬਾਂ ਨੂੰ। ਮੈਂ ਇੱਕ ਹੋਰ ਤੁਹਾਨੂੰ ਬੜੀ ਮਜ਼ੇਦਾਰ ਗੱਲ ਦੱਸਦਾ। ਅਠਾਰਾਂ ਮਾਰਚ ਨੂੰ ਉਹਦੀ ਓਪਨਿੰਗ ਸੀ ਰੈਨੋਵੇਸ਼ਨ ਤੋਂ ਬਾਅਦ। ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਆਏ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਆਏ ਓਪਨਿੰਗ ਤੇ। ਦਸ ਦਿਨ ਪਹਿਲਾਂ ਮੈਂ ਡੀਸੀ ਸਾਹਿਬ ਨਾਲ, ਏਡੀਸੀ ਸਾਰੇ ਉੱਥੇ ਖੜੇ, ਦਸ ਜਾਂ ਪੰਦਰਾਂ ਦਿਨ ਪਹਿਲਾਂ ਹੋਣੇ। ਇੱਕ ਓਪੀਡੀ ਦੇ ਬਾਹਰ ਇੱਕ ਪਾਰਕ ਜਿਹਾ ਬਣਿਆ ਹੋਇਆ, ਉਹਦਾ ਬੁਰਾ ਹਾਲ ਸੀ, ਨਾ ਘਾਹ ਸੀ ਨਾ ਕੁਛ ਸੀ, ਮਿੱਟੀ ਤੋਂ। ਮੈਂ ਕਿਹਾ ਇਹਦਾ ਕੀ ਕਰੀਏ? ਕਿਸੇ ਨੇ ਵਿੱਚੋਂ ਸਲਾਹ ਦਿੱਤੀ ਜੀ ਝੂਲੇ ਲਾ ਦਈਏ। ਮੈਂ ਕਿਹਾ ਇਹ ਸੌਖਾ ਕੰਮ ਹੈ, ਬੱਚਿਆਂ ਨੂੰ ਵੀ ਫਾਇਦਾ ਹੋ ਜਾਊ। ਅਸੀਂ ਝੂਲੇ ਮੰਗਾ ਕੇ ਦਿੱਲੀਓਂ, ਉਹ ਇੱਕ ਹੈਗਾ ਉੱਥੇ ਸਪੋਰਟਸ ਵਾਲਾ, ਉਹਦੇ ਕੋਲ ਰੈਡੀ ਹੁੰਦੇ ਆ, ਮੰਗਾ ਕੇ ਲਗਾ। ਸਾਡੇ ਪਾਰਕਾਂ 'ਚ ਝੂਲੇ ਹੁੰਦੇ, ਦਸ ਵੀਹ ਬੱਚੇ ਹੁੰਦੇ, ਕਈ ਲੋਕਾਂ ਨੇ ਘਰਾਂ 'ਚ ਲਗਾਏ ਹੋਏ ਜਿਹੜੇ ਅਫੋਰਡ ਕਰ ਸਕਦੇ। ਤੁਸੀਂ ਮੰਨੋਗੇ, ਅੱਜ ਝੂਲੇ ਲੱਗੇ, ਅਗਲੇ ਦਿਨ ਉੱਥੇ ਦੋ ਢਾਈ ਸੌ ਬੱਚਾ ਖੇਡਦਾ।
ਕਿਉਂ? ਜਿੰਨੇ ਉੱਥੇ ਆਣਾ ਇਲਾਜ ਕਰਾਉਣ, ਚਾਹੇ ਆਪਣਾ ਚਾਹੇ ਬੱਚੇ ਦਾ, ਚਾਹੇ- ਉਹਨਾਂ ਕੋਲ ਕਿਹੜਾ ਆਇਆ ਜਾਂ ਨੌਕਰ ਹੈ ਘਰ, ਉਹਨਾਂ ਨੇ ਬੱਚਿਆਂ ਨੂੰ ਲਿਆਉਣਾ ਹੀ ਆ ਨਾ। ਚਾਹੇ ਬੱਚਿਆਂ ਦਾ ਤਾਂ ਇਲਾਜ ਕਰਾਉਣਾ ਲਿਆਉਣਾ ਹੀ ਆ, ਆਪਣਾ ਕਰਾਉਣਾ ਕਿਸੇ। ਉਹ ਇੰਨੇ ਵਿਚਾਰੇ ਉੱਥੇ ਖੁਸ਼ ਸੀਗੇ। ਸੋ ਉਹਨਾਂ ਦੇ ਮੂੰਹ ਤੇ ਹੱਸੀ ਦੇਖ ਕੇ ਇੰਨਾ ਮਜ਼ਾ ਆ ਰਿਹਾ ਸੀ। ਸਿਵਲ ਹਸਪੀਟਲ ਹੁਣ ਤੁਸੀਂ ਜਾ ਕੇ ਦੇਖਿਓ ਜੀ, ਸਾਲ ਪਹਿਲਾਂ ਤਾਂ I can't guarantee, but go now and see, you will if you have to go. But but ਦੇਖੋ, ਆਪਾਂ ਬੜਾ ਮੱਥਾ ਟੇਕਣ ਗੁਰਦੁਆਰੇ ਵੀ ਜਾਈਦਾ, ਮੰਦਰਾਂ 'ਚ ਵੀ ਜਾਈਦਾ, ਮਸਜਿਦਾਂ 'ਚ ਜਾਈਦਾ। ਜੋ ਜਿੰਨੇ ਉੱਥੇ ਜਾ ਕੇ ਭਲੇ ਦਾ ਕੰਮ ਕਰਾਤਾ ਨਾ, ਉਸ ਤੋਂ ਉੱਪਰ ਪੁੰਨ ਨਹੀਂ ਲੱਗ ਸਕਦਾ। ਉਹ ਦੋ ਵਜੇ ਤੱਕ ਤਾਂ ਹੋ ਗਿਆ ਔਰ ਕਈ ਖੁੱਲੇ ਤਾਂ ਪਹਿਲਾਂ ਵੀ ਰਹਿੰਦੇ ਸੀਗੇ, ਪਰ ਫਿਰ ਉਹ ਕੋਈ ਆ ਕੇ ਤੰਗ ਕਰਦਾ ਸੀ, ਜੀ ਤੁਸੀਂ ਇਸ ਵੇਲੇ ਕਿਉਂ ਖੋਲ੍ਹਿਆ ਹੋਇਆ, ਕਿਉਂ? ਕਈ ਖੋਲ੍ਹਦੇ ਸੀ, ਕਈ ਨਹੀਂ ਖੋਲ੍ਹਦੇ ਸੀ, ਪਰ ਹੁਣ ਦੋ ਵਜੇ ਤੱਕ ਇਹ ਜਿਹੜੇ ਖੁੱਲੇ ਰਹਿੰਦੇ, ਸਾਰੇ ਭਰਾ ਮੈਨੂੰ ਖੁਸ਼ ਲੱਗੇ ਐਂਡ ਐਵਰੀਬਾਡੀ ਵਾਜ਼ ਥੈਂਕਫੁਲ। ਹਾਂਜੀ।
ਸਰ, ਲੁਧਿਆਣਾ ਡਿਵੈਲਪਮੈਂਟ ਲੈ ਕੇ ਤੁਸੀਂ ਬਹੁਤ ਸਾਰੇ ਮੁੱਦੇ ਚੱਕੇ ਨੇ, ਬਹੁਤ ਸਾਰੀ ਗੱਲਾਂ ਕਹੀਆਂ ਨੇ। ਇਲੈਕਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੇ ਕੰਮ ਹੋਣਗੇ, ਚੈਲੰਜ ਕਿਸ ਤਰ੍ਹਾਂ?
ਨਹੀਂ, ਪਹਿਲਾਂ ਕਿਹੜਾ ਮੈਂ ਇਲੈਕਸ਼ਨ ਜਿੱਤ ਕੇ ਆਇਆ ਸੀ ਜਦੋਂ ਕੰਮ ਕੀਤੇ? ਤੇ ਜੇ ਹੁਣ ਤਾਂ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ, ਹੁਣ ਤਾਂ ਮੈਂ ਲੋਕਾਂ ਦੀ ਸਪੋਰਟ ਮੰਗ ਰਿਹਾ, ਲੋਕਾਂ ਦਾ ਸਾਥ ਮੰਗ ਰਿਹਾ। ਤੁਸੀਂ ਆਪ ਸੋਚੋ ਕਿ ਪਹਿਲਾਂ ਨਾਲੋਂ ਤਾਂ ਜ਼ਿਆਦਾ ਹੀ ਹੋਣਗੇ। ਹਾਂਜੀ ਹਾਂਜੀ। ਹੋਰ ਦੱਸੋ ਜੀ। ਬਸ ਜੀ, thank you, thank you.